ਏਕ ਓੰਕਾਰ ਸਤਿਗੁਰ ਪ੍ਰਸਾਦ। ਸਲੋਕ ਮਹਿਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਤ ਕੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਵਿਧ ਜਲ ਕੋ ਮੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਵਿਧ ਜਲ ਕੋ ਮੀਨ। ਸੋ ਆਓ ਜੀ, ਇਹ ਪਾਵਨ ਪਵਿੱਤਰ ਸ਼ਲੋਕ ਜਿਸ ਦਾ ਆਪਾਂ ਸਾਰਿਆਂ ਨੇ ਰਲ ਮਿਲ ਕਰਕੇ ਬੜੇ ਅਦਬ ਸਤਿਕਾਰ ਪ੍ਰੇਮ ਦੇ ਨਾਲ ਪਾਠ ਕੀਤਾ ਹੈ। ਇਹ ਪਾਵਨ ਸ਼ਲੋਕ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸੁੰਦਰ ਤੇ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਕ ਨੰਬਰ 1426 ਦੇ ਉੱਪਰ ਸੁਭਾਇਮਾਨ ਹੈ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਅਸੀਂ ਪਾਵਨ ਬਾਣੀ ਨੂੰ ਸਮਝਦੇ ਹਾਂ, ਵਿਚਾਰਦੇ ਹਾਂ, ਭਾਵੇਂ ਕਿ ਉਹਨਾਂ ਦੇ 15 ਰਾਗਾਂ ਦੇ ਵਿੱਚ 59 ਸ਼ਬਦ ਹਨ, ਪਰ ਭਾਵੇਂ ਕਿ ਜਿਨ੍ਹਾਂ ਸ਼ਲੋਕਾਂ ਦੀ ਆਪਾਂ ਵਿਚਾਰ ਅੱਜ ਆਰੰਭ ਕਰਨ ਲੱਗੇ ਹਾਂ, ਇਹ 57 ਸ਼ਲੋਕ ਹਨ। ਸਤਿਗੁਰੂ ਜੀ ਦੀ ਬਾਣੀ ਨੂੰ ਪੜ੍ਹਦਿਆਂ ਵਿਚਾਰਦਿਆਂ ਸਾਡੇ ਜ਼ਿਹਨ ਦੇ ਵਿੱਚ ਇਹ ਗੱਲ ਘਰ ਕਰ ਜਾਂਦੀ ਹੈ ਕਿ ਗੁਰੂ ਸਾਹਿਬ ਜੀ ਨੇ ਸਾਡੇ ਜੀਵਨ ਦੀ ਸਚਾਈ ਦੀ, ਸਾਡੇ ਜੀਵਨ ਦੇ ਮਾਰਗ ਦੀ ਬਹੁਤ ਨੇੜਿਓਂ ਗੱਲ ਕੀਤੀ ਹੈ।
ਆਰੰਭਤਾ ਹੁੰਦੀ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ। ਸਤ ਦਾ ਅਰਥ ਭਾਵ ਜਿਹੜਾ ਸਦੀਵ ਹੈ, ਅਵਿਨਾਸ਼ੀ ਹੈ, ਨਾਸ਼ ਤੋਂ ਰਹਿਤ ਹੈ, ਨਾਸ਼ਵੰਤ ਹੈ, ਜਿਹਦੇ ਬਾਰੇ ਪੜ੍ਹਦੇ ਹਾਂ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਅੱਗੇ ਗੁਰ ਪ੍ਰਸਾਦ। ਹੁਣ ਇਦਾਂ ਦਾ ਮਾਲਕ ਪਰਮੇਸ਼ਰ ਵਾਹਿਗੁਰੂ guru ਦੀ ਕਿਰਪਾ ਦੁਆਰਾ, guru ਦੀ ਬਖਸ਼ਿਸ਼ ਦੁਆਰਾ ਸਾਨੂੰ ਪ੍ਰਾਪਤ ਹੁੰਦਾ ਹੈ, ਸਾਨੂੰ ਸਮਝ ਆਉਂਦੀ ਹੈ ਉਹਦੇ ਬਾਰੇ। ਅੱਗੇ ਸਲੋਕ ਮਹਿਲਾ ਨੌਵਾਂ, ਭਾਵ ਜੋ ਇਹ ਸ਼ਲੋਕ ਹੈ ਮਹਿਲਾ ਨੌਵਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵੱਲੋਂ ਉਚਾਰਨ ਕੀਤਾ ਗਿਆ ਹੈ। ਤੇ ਆਰੰਭਤਾ ਦੇ ਵਚਨਾਂ ਦੇ ਵਿੱਚ ਸਤਿਗੁਰੂ ਜ਼ਿਕਰ ਕਰਦੇ ਨੇ, ਗੁਣ ਗੋਬਿੰਦ ਗਾਇਓ ਨਹੀਂ। ਹੇ ਮਨ, ਹੇ ਮਨੁੱਖਾ ਜੀਵ, ਹੇ ਪ੍ਰਾਣੀ, ਕਹਿੰਦੇ ਨੇ ਤੂੰ ਉਸ ਮਾਲਕ ਦੇ ਪਰਮੇਸ਼ਰ ਦੇ ਗੁਣ ਨਹੀਂ ਗਾਏ। ਉਹ ਮਾਲਕ ਦੀ ਪਰਮੇਸ਼ਰ ਦੀ ਤੂੰ ਸਿਫਤ ਸਲਾਹ ਨਹੀਂ ਕੀਤੀ। ਜਨਮ ਅਕਾਰਥ ਕੀਨਾ, ਤੇ ਤੇਰਾ ਜਨਮ ਹੈ ਜਿਹੜਾ ਵਿਅਰਥਾ ਜਾ ਰਿਹਾ ਹੈ, ਨਿਕੰਮਾ ਕਰ ਲਿਆ ਕਹਿੰਦੇ ਨੇ ਤੂੰ ਆਪਣੇ ਇਸ ਮਨੁੱਖਾ ਜੀਵਨ ਨੂੰ। ਹੁਣ ਜਦੋਂ ਸਤਿਗੁਰੂ ਜੀ ਦੇ ਇਹਨਾਂ ਪਾਵਨ ਪਵਿੱਤਰ ਵਚਨਾਂ ਨੂੰ ਪੜ੍ਹਦੇ ਹਾਂ, ਜਦੋਂ ਇਹਨਾਂ ਦੀ ਵਿਚਾਰ ਦੇ ਨਾਲ ਜੁੜਦੇ ਹਾਂ, ਸਤਿਗੁਰੂ ਕਹਿੰਦੇ ਨੇ ਤੇਰਾ ਜੀਵਨ ਵਿਅਰਥਾ ਜਾ ਰਿਹਾ ਹੈ, ਉਹ ਮਾਲਕ ਦੇ ਪਰਮੇਸ਼ਰ ਦੇ ਗੁਣ ਗਾ। ਜਦੋਂ ਗੁਣਾਂ ਦੀ ਗੱਲ ਆਈ ਹੈ ਨਾ ਬਾਣੀ ਦੇ ਵਿੱਚ, ਤੇ ਸਤਿਗੁਰੂ ਜੀ ਨੇ ਜ਼ਿਕਰ ਕੀਤਾ ਕਿ ਜਿਹੜਾ ਉਹ ਮਾਲਕ ਬੜਾ ਬੇਅੰਤ ਹੈ, ਜਿਹਦੇ ਅੰਦਰ ਬਹੁਤ ਜ਼ਿਆਦਾ ਗੁਣ ਸਮਾਏ ਹੋਏ ਨੇ, ਜਿਹੜਾ ਗੁਣਾਂ ਦੇ ਨਾਲ ਨਕਾ ਨੱਕ ਭਰਿਆ ਪਿਆ ਹੈ, ਉਹ ਮਾਲਕ ਦੇ ਪਰਮੇਸ਼ਰ ਦੇ ਕਹਿੰਦੇ ਨੇ ਤੂੰ ਗੁਣ ਗਾਉਣੇ ਨੇ। ਸਤਿਗੁਰੂ ਜੀ ਦੇ ਪਾਵਨ ਵਚਨ ਪੜ੍ਹਦੇ ਆ, ਗੁਣਾਂ ਦੀ ਵਡਿਆਈ ਕਰਦਿਆਂ ਹੋਇਆਂ ਸਤਿਗੁਰੂ ਜੀ ਨੇ ਉਸ ਅਕਾਲ ਪੁਰਖ ਨੂੰ, ਪਰਮੇਸ਼ਰ ਨੂੰ ਬਹੁਤ ਵੱਡਾ ਕਿਹਾ। ਸਤਿਗੁਰ ਵੱਡਾ ਕਰ ਸਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ ਸ਼ਾਹ ਮੇਲੇ ਤਾਂ ਨਜ਼ਰੀ ਆਈਆਂ। ਵੱਡਾ ਨਾ, ਇਸ ਕਰਕੇ ਅਸੀਂ ਉਹਦੇ ਗੁਣ ਗਾਉਂਦੇ ਨੇ। ਖੂਬ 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 ਤੇਰਾ ਨਾਮ। ਉਹ ਮਾਲਕ ਬਹੁਤ ਵੱਡਾ ਹੈ, ਬੜੇ ਉਹਦੇ ਵਿੱਚ ਗੁਣ ਨੇ, ਬੇਅੰਤ ਗੁਣ ਨੇ। ਸਤਿਗੁਰੂ ਕਹਿੰਦੇ ਨੇ ਹੁਣ ਤੂੰ ਉਹਦੇ ਗੁਣ ਨਹੀਂ ਗਾਏ, ਸੁਰਤ ਨੂੰ ਜੋੜਿਆ ਨਹੀਂ, ਕਹਿੰਦੇ ਨੇ ਉਸ ਮਾਲਕ ਦੇ ਪਰਮੇਸ਼ਰ ਦੇ ਨਾਲ ਤੂੰ ਆਪਣੀ, ਤੇ ਜਨਮ ਤੇਰਾ ਜਿਹੜਾ ਨਾ ਸਖਾਰਤ ਨਹੀਂ ਬਣਿਆ, ਬਿਰਥਾ ਜਾ ਰਿਹਾ। ਹੁਣ ਇੱਥੇ ਇੱਕ ਗੱਲ ਹੋਰ ਸਮਝਣ ਵਾਲੀ ਹੈ। ਕਈ ਵਾਰੀ ਸਾਡੇ ਮਨਾਂ ਦੇ ਵਿੱਚ ਇਹ ਗੱਲ ਚੱਲਦੀ ਹੈ ਕਿ ਦੇਖੋ ਜੀ, 84 ਲੱਖ ਜੂਨਾਂ ਤੋਂ ਬਾਅਦ ਬੰਦੇ ਨੂੰ ਇਹ ਮਨੁੱਖਾ ਜਨਮ ਮਿਲਿਆ ਤੇ ਇਨਸਾਨ ਇਹ ਬੜੇ ਵੱਡੇ ਭਾਗਾਂ ਵਾਲਾ ਹੈ ਕਿ ਜਿਹੜਾ ਇਹਨੂੰ ਇਹ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ, ਮਨੁੱਖਾ ਜਨਮ ਮਿਲਿਆ। 84 ਲੱਖ ਦਾ ਜਿਹੜਾ ਇਹਦਾ ਗੇੜ ਹੈ ਨਾ, ਉਹ ਖਤਮ ਹੋਇਆ, ਫਿਰ ਕਿਤੇ ਇਹਨੂੰ ਜਿਹੜਾ ਇਹ ਮਨੁੱਖਾ ਜਨਮ ਦੀ ਪ੍ਰਾਪਤੀ ਹੋਈ ਹੈ। ਪਹਿਲੀ ਗੱਲ ਤਾਂ ਸਤਿਗੁਰੂ ਜੀ ਨੇ ਨਾ ਬੜੇ ਇਦਾਂ ਦੇ ਹਵਾਲੇ ਲਏ ਨੇ। ਜੇ ਗੱਲ ਆਪਾਂ ਜੂਨਾਂ ਦੀ ਕਰਾਂਗੇ ਨਾ, ਅੱਗੇ ਕਿਤੇ ਸਮਾਂ ਬਣਿਆ ਆਪਾਂ ਫਿਰ ਗੱਲ ਕਰਾਂਗੇ। ਜੂਨਾਂ 84 ਲੱਖ ਨਹੀਂ ਹਨ ਭਾਈ, ਇਹ ਤਾਂ ਬੇਅੰਤ ਨੇ ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ। ਹੁਣ ਸਤਿਗੁਰੂ ਪਾਵਨ ਬਾਣੀ ਦੇ ਵਿੱਚ ਸਮਝਾਉਂਦੇ ਨੇ, ਕਈ ਜਨਮ ਪਏ ਕੀਟ ਪਤੰਗਾ, ਪਤਾ ਨਹੀਂ ਕਿੰਨੇ ਕੁ ਜਿਹੜੇ ਨੇ ਕੀੜੇ ਨੇ ਤੇ ਕਿੰਨੀਆਂ ਕੁ ਉਹਨਾਂ ਦੀਆਂ ਗਿਣਤੀਆਂ ਨੇ। ਸਤਿਗੁਰੂ ਜੀ ਨੇ ਇੱਕ ਉਦਾਹਰਣ ਦੇ ਤੌਰ ਤੇ ਜੋ ਕੁਝ ਮੰਨਿਆ ਜਾ ਰਿਹਾ ਸੀ ਉਹਦਾ ਜ਼ਿਕਰ ਕੀਤਾ। ਜੇ 84 ਲੱਖ ਦੀ ਗੱਲ ਆਈ ਵੀ ਹੈ ਬਾਣੀ ਦੇ ਵਿੱਚ, ਜੂਨਾਂ ਤੇ ਬੇਅੰਤ ਨੇ, ਸਤਿਗੁਰੂ ਕਹਿੰਦੇ ਨੇ। ਹੁਣ ਸਾਹਿਬ ਇੱਥੇ ਕਿਰਪਾ ਕਰਦੇ ਨੇ, ਕਹਿੰਦੇ ਨੇ ਬੰਦਿਆ ਤੈਨੂੰ ਜਨਮ ਮਿਲਿਆ ਏ, ਇਹ ਨਾ ਸਮਝੀ ਕਿ ਮੈਂ ਬਹੁਤ ਵੱਡੇ ਭਾਗਾਂ ਵਾਲਾ। ਭਾਗਾਂ ਵਾਲਾ ਕਦੋਂ ਹੋਏਗਾ? ਜਦੋਂ ਇਸ ਮਨੁੱਖਾ ਜਨਮ ਦੀ ਬਾਜੀ ਨੂੰ ਸਮਝੇਗਾ, ਇਹਦੀ ਅਸਲੀਅਤ ਨੂੰ ਜਾਣੇਗਾ। ਇਹ ਜਨਮ ਤੈਨੂੰ ਮਿਲਿਆ ਇਸ ਕਰਕੇ ਕਿ ਤੂੰ ਮਾਲਕ ਦੇ ਨਾਲ, ਪਰਮੇਸ਼ਰ ਦੇ ਨਾਲ ਗੁਣ ਗਾਉਂਦਿਆਂ ਗਾਉਂਦਿਆਂ ਇੱਕਮਿਕ ਹੋਣਾ।
ਜਿਹਦੇ ਬਾਰੇ ਸਤਿਗੁਰੂ ਜੀ ਦੇ ਪਾਵਨ ਬਚਨਾਂ ਦੇ ਨਾਲ ਆਪਾਂ ਸਾਂਝ ਪਾਉਂਦੇ, ਸਮਝਦੇ ਹਾਂ, ਵਿਚਾਰਦੇ ਹਾਂ। ਜਿਵੇਂ ਕਹਿੰਦੇ ਨੇ ਪਾਣੀ ਹੈ ਨਾ ਪਾਣੀ, ਇੱਕ ਤਾਂ ਹੈ ਸਮੁੰਦਰ ਦਾ ਪਾਣੀ ਤੇ ਇੱਕ ਤੁਸੀਂ ਉਸੇ ਸਮੁੰਦਰ ਦੇ ਵਿੱਚੋਂ ਲਿਆ ਕੇ ਬਾਹਰੋਂ ਪਾਣੀ ਪਾ ਦਿਓ, ਤੇ ਹੁਣ ਤੁਸੀਂ ਉਸ ਪਾਣੀ ਨੂੰ ਵੱਖਰਾ ਨਹੀਂ ਕਰ ਸਕਦੇ। ਤੁਸੀਂ ਉਹਨਾਂ ਸਮੁੰਦਰ ਦੇ ਪਾਣੀ ਨਾਲੋਂ ਜਿਹੜਾ ਤੁਸੀਂ ਬਾਹਰੋਂ ਪਾਣੀ ਪਾਇਆ ਨਾ, ਉਹਨੂੰ ਵੱਖਰਾ ਨਹੀਂ ਕਰ ਸਕਦੇ। ਸਤਿਗੁਰੂ ਕਹਿੰਦੇ ਨੇ ਬਸ ਇਦਾਂ ਗਾਉਣ ਗਾਉਂਦਿਆਂ ਗਾਉਂਦਿਆਂ ਤੂੰ ਮਾਲਕ ਦਾ ਰੂਪ ਹੋਣਾ ਸੀ, ਭਾਵ ਤੇਰੇ ਅੰਦਰੋਂ ਮਾਲਕ ਵਾਲੇ, ਪਰਮੇਸ਼ਰ ਵਾਲੇ ਗੁਣ ਆ ਜਾਣੇ ਚਾਹੀਦੇ ਸਨ। ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ। ਗੱਲ ਤਾਂ ਤਾਂ ਹੀ ਸਮਝ ਆਏਗੀ ਹੈ ਨਾ ਜਦੋਂ guru ਕੋਲੇ ਆਏਗਾ, ਤੇ ਕਿਰਪਾ ਵੀ guru ਤਦੋਂ ਕਰੇਗਾ। ਗੁਰ ਕਿਰਪਾ ਜਿਹ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਓ ਜਿਉ ਪਾਨੀ ਸੰਗ ਪਾਨੀ। ਕਦੋਂ ਹੋਵਾਂਗੇ ਅਸੀਂ ਗੋਬਿੰਦ ਦੇ ਵਿੱਚ ਲੀਨ? ਤੇ ਅਗਲੀ ਸਤਿਗੁਰੂ ਜੀ ਨੇ ਉਦਾਹਰਣ ਦਿੱਤੀ ਹੈ ਪਾਣੀ ਦੀ, ਜਿਉ ਪਾਨੀ ਸੰਗ ਪਾਨੀ। ਬਾਹਰੋਂ ਪਾਣੀ ਤੁਸੀਂ ਸਮੁੰਦਰ ਦੇ ਵਿੱਚ ਰਲਾ ਦਿਓ, ਵੱਖਰਾ ਕਰਕੇ ਦਿਖਾਓ। ਸਤਿਗੁਰੂ ਕਹਿੰਦੇ ਨੇ ਇਦਾਂ ਹੀ ਉਹ ਮਾਲਕ ਦੇ ਗੁਣ ਗਾਉਂਦੇ ਆ, ਤੂੰ ਮਾਲਕ ਦੇ ਨਾਲ ਇੱਕਮਿਕ ਹੋਣਾ ਸੀ, ਸੁਰਤ ਨੂੰ ਆਪਣੀ ਨੂੰ ਜੋੜਨਾ ਸੀ, ਉਸ ਰੱਬ ਨੂੰ, ਉਸ ਮਾਲਕ ਨੂੰ, ਪਰਮੇਸ਼ਰ ਨੂੰ ਆਪਣੇ ਅੰਦਰੋਂ ਲੱਭਣਾ ਸੀ। ਹੁਣ ਜਨਮ ਤਾਂ ਮਿਲ ਗਿਆ, ਹੁਣ ਜੇ ਇਨਸਾਨ ਇਹੀ ਸੋਚੇ ਕਿ ਦੇਖੋ ਮੈਂ ਜਨਮ ਪ੍ਰਾਪਤ ਕਰਕੇ, ਮਨੁੱਖਾ ਜਨਮ ਪ੍ਰਾਪਤ ਕਰਕੇ ਮੈਂ ਬੜੀਆਂ ਜ਼ਿੰਮੇਵਾਰੀਆਂ ਨਿਭਾ ਰਿਹਾ, ਜਾਂ ਮੇਰੇ ਅੰਦਰ ਬਹੁਤ ਵੱਡੀ ਤਾਕਤ ਹੈ, ਤੇ ਸਤਿਗੁਰੂ ਦੀ ਜਦੋਂ ਪਾਵਨ ਬਾਣੀ ਨੂੰ ਪੜ੍ਹਦੇ ਆ ਨਾ, ਤੇ ਪਾਵਨ ਬਾਣੀ ਦੇ ਵਿੱਚ ਜ਼ਿਕਰ ਕਰਦੇ ਆ, ਸਤਿਗੁਰੂ ਜੀ ਨੇ ਕਿਹਾ, ਕਹਿੰਦੇ ਨੇ ਜੇ ਤੂੰ ਕੱਲੀ ਸੁੰਦਰਤਾ ਦੀ ਗੱਲ ਕਰੇ ਨਾ, ਤਾਂ ਇਸ ਕੁਦਰਤ ਦੇ ਬ੍ਰਹਿਮੰਡ ਦੇ ਵਿੱਚ, ਪਸਾਰੇ ਦੇ ਵਿੱਚ ਵੇਖ ਕਿੰਨੇ ਜਿਹੜੇ ਨਾ ਪੰਛੀ ਨੇ ਆਪਣੀ ਸੁੰਦਰਤਾ ਨੂੰ guru ਪਿਆਰ ਵੱਲੋਂ ਲੁਕੋਈ ਬੈਠੇ ਨੇ, ਕਿੰਨੇ ਸੁੰਦਰਤਾ ਵਾਲੇ ਨੇ। ਤੇ ਜੇ ਇਨਸਾਨ ਕਹੇ ਕਿ ਮੇਰੇ ਕੋਲੇ ਜ਼ਬਾਨ ਹੈ ਤੇ ਮੈਂ ਇਸ ਜ਼ਬਾਨ ਦੇ ਨਾਲ ਬੜੇ ਮਿੱਠੇ ਬੋਲ ਬੋਲਦਾ, ਤੇ ਸਤਿਗੁਰੂ ਕਹਿੰਦੇ ਨੇ ਬੜੇ ਇਦਾਂ ਦੇ ਪੰਛੀ ਨੇ ਜਿਨ੍ਹਾਂ ਦੀ ਆਵਾਜ਼ ਬਹੁਤ ਮਿੱਠੀ ਹੈ, ਜਿਵੇਂ ਕੋਇਲ ਦੀ ਆਵਾਜ਼ ਬੜੀ ਮਿੱਠੀ ਹੈ, ਸਾਨੂੰ ਸਾਰਿਆਂ ਨੂੰ ਪਿਆਰੀ ਲੱਗਦੀ ਹੈ। ਹੁਣ ਜੇ ਬੰਦਾ ਆਪਣੇ ਆਪ ਨੂੰ ਕਹੇ ਕਿ ਮੈਂ ਬਹੁਤ ਤਾਕਤ ਵਾਲਾ, ਤੇ ਸ਼ੇਰ ਕਿੱਡਾ ਤਾਕਤਵਰ ਹੈ, ਹਾਥੀ ਕਿੱਡਾ ਤਾਕਤਵਰ ਹੈ। ਗੱਲ ਇਹ ਨਹੀਂ ਸੀ ਕਿ ਸਾਨੂੰ ਇਹ ਮਨੁੱਖਾ ਦੇਹੀ ਮਿਲੀ ਕਿ ਅਸੀਂ ਭਾਗਾਂ ਵਾਲੇ ਹੋ ਗਏ।
ਗੱਲ ਤਾਂ ਇਹ ਸੀ ਕਿ ਉਹਨਾਂ ਕੋਲੇ ਤਾਕਤ ਤਾਂ ਹੈ, ਆਵਾਜ਼ ਤਾਂ ਸੋਹਣੀ ਹੈ ਉਹਨਾਂ ਕੋਲੇ, ਪੰਛੀ ਉੱਡ ਕੇ ਸਫ਼ਰ ਤਾਂ ਬੜਾ ਕਰ ਲਵੇਗਾ, ਪਰ ਇੱਕ ਗੱਲ ਦਾ ਚੇਤਾ ਰੱਖਣਾ, ਕਹਿੰਦੇ ਨੇ ਤੇਰੇ ਤੇ ਮਾਲਕ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਤੈਨੂੰ ਆਹ ਨਾ ਸੋਚ ਮੰਡਲ ਦਾ ਤੈਨੂੰ ਇੱਕ ਬਹੁਤ ਵੱਡਾ ਖਜ਼ਾਨਾ ਉਸ ਮਾਲਕ ਨੇ ਤੈਨੂੰ ਕਹਿੰਦੇ ਨੇ ਆਹ ਦਿਮਾਗ ਦਿੱਤਾ ਸੀ। ਤੇ ਜਿਹਦੇ ਬਾਰੇ ਸਤਿਗੁਰੂ ਕਹਿੰਦੇ ਨੇ ਇਸੇ ਦਿਮਾਗ ਦੀ ਵਰਤੋਂ ਕਰਕੇ ਬੰਦੇ ਨੇ ਪਤਾ ਨਹੀਂ ਕਿੰਨਾ ਕੁ ਕੁਝ ਧਰਤੀ ਦੇ ਵਿੱਚੋਂ ਇਹਨੇ ਪੈਦਾ ਕਰ ਲਿਆ, ਕਿੰਨਾ ਕੁਝ ਧਰਤੀ ਦੇ ਵਿੱਚੋਂ। ਹੁਣ ਧਰਤੀ ਦੇ ਵਿੱਚ ਪਾਣੀ ਹੈ, ਬੰਦੇ ਨੂੰ ਪਤਾ ਲੱਗਿਆ ਤੇ ਬੰਦੇ ਨੇ ਕੱਢ ਲਿਆ ਕਿ ਆਹ ਵਾਲਾ ਸਾਧਨ ਵਰਤੋ ਤੇ ਪਾਣੀ ਕੱਢਿਆ ਜਾ ਸਕਦਾ ਹੈ। ਹੁਣ ਧਰਤੀ ਦੇ ਵਿੱਚ ਅਸੀਂ ਬੀਜ ਪਾਉਂਦੇ ਆ ਕੋਈ ਵੀ ਫਸਲ ਦਾ, ਤੇ ਜਿੰਨਾ ਅਸੀਂ ਬੀਜ ਪਾਇਆ ਕਿ ਗੁਰੂ ਪਿਆਰ ਵਾਲੋ ਸਾਨੂੰ ਓਨਾ ਹੀ ਮਿਲਿਆ? ਬੀਜ ਤਾਂ ਅਸੀਂ ਪਾਇਆ ਵਾ ਗੁਰੂ ਪਿਆਰ ਵਾਲਿਓ 40 ਮਣ, ਤੇ ਪ੍ਰਾਪਤ ਸਾਨੂੰ ਕਿੰਨਾ ਹੋਇਆ? ਬੜਾ ਕੁਝ ਬੰਦੇ ਨੇ ਦਿਮਾਗ ਦੀ ਵਰਤੋਂ ਕਰਕੇ ਇਸ ਧਰਤੀ ਦੇ ਵਿੱਚੋਂ ਪ੍ਰਾਪਤ ਕਰ ਲਿਆ। ਤੇ ਜਿਹੜੇ ਆਪਾਂ ਪਸ਼ੂਆਂ ਦੀ ਜਾਂ ਪੰਛੀਆਂ ਦੀ ਗੱਲਬਾਤ ਕੀਤੀ ਹੈ, ਇਹਨਾਂ ਦਿਮਾਗ ਦੀ ਵਰਤੋਂ ਕਰਕੇ, ਜਿਹਦੇ ਬਾਰੇ ਸਤਿਗੁਰੂ ਜੀ ਨੇ ਕਿਹਾ ਹੈ, ਇਸ ਧਰਤੀ ਮੈਂ ਤੇਰੀ ਸਿਕਦਾਰੀ, ਅਵਰ ਜੋਨ ਤੇਰੀ ਪਨਿਹਾਰੀ। ਸਰਦਾਰ ਹੈ ਤੂੰ ਇਸ ਧਰਤੀ ਦਾ। ਕਦੋਂ? ਜਦੋਂ ਕਹਿੰਦੇ ਨੇ ਤੂੰ ਆ ਦਿਮਾਗ ਦੀ ਵਰਤੋਂ ਕਰਦਾ, ਅਵਰ ਜੋਨ ਤੇਰੀ ਪਨਿਹਾਰੀ, ਬਾਕੀ ਦੀਆਂ ਸਾਰੀਆਂ ਕਹਿੰਦੇ ਨੇ ਜੂਨਾਂ ਬੰਦੇ ਦੀਆਂ ਗੁਰੂ ਪਿਆਰ ਵਾਲੋ ਕਹਿੰਦੇ ਨੇ ਗੁਲਾਮ ਬਣ ਜਾਂਦੀਆਂ ਨੇ। ਹਾਥੀ ਤੱਕ ਬੰਦੇ ਨੇ ਗੁਲਾਮ ਕਰ ਲਿਆ, ਵਰਤ ਲਿਆ ਹਾਥੀ ਨੂੰ, ਸਵਾਰੀ ਕਰਦਾ ਉਹਦੀ। ਕਿੰਨੇ ਇਹਨੇ ਪੰਛੀ ਨੇ ਗੁਰੂ ਪਿਆਰ ਵਾਲੋ ਉਹਨਾਂ ਤੋਂ ਕੰਮ ਲੈ ਲਿਆ। ਕਿੰਨੇ ਐਸੇ ਜਾਨਵਰ ਨੇ ਜਿਨ੍ਹਾਂ ਨੂੰ ਗੁਰੂ ਪਿਆਰ ਵਾਲੋ ਬੰਦੇ ਨੇ ਕਾਬੂ ਕਰਕੇ ਇਹਨਾਂ ਤੋਂ ਆਪਣੇ ਕੰਮ ਕਰਵਾ ਲਏ। ਹੁਣ ਬਲਦਾਂ ਨੂੰ ਕਾਬੂ ਕਰਕੇ ਪਹਿਲੇ ਸਮਿਆਂ ਦੇ ਵਿੱਚ ਕਿਸਾਨ ਖੇਤੀ ਕਰਦੇ ਰਿਹਾ ਗੁਰੂ ਪਿਆਰ ਵਾਲਿਓ। ਅੱਜ ਠੀਕ ਹੈ ਸਾਡੇ ਕੋਲੇ ਮਸ਼ੀਨਰੀ ਯੁੱਗ ਹੈ, ਅੱਜ ਤਾਂ ਟਰੈਕਟਰ ਆ ਗਏ, ਬੜੇ ਤਰ੍ਹਾਂ ਦਾ ਸਾਡੇ ਕੋਲੇ ਇਦਾਂ ਦੇ ਸਾਧਨ ਪੈਦਾ ਹੋ ਗਏ। ਅੱਜ ਤੋਂ ਪਿੱਛੇ ਜਾਈਏ ਅਸੀਂ 20 ਕੁ ਸਾਲ, ਤੇ ਜਿਹੜੀ ਇਹ ਬੰਦਾ ਹਲ ਵਾਹੀ ਕਾਹਦੇ ਨਾਲ ਕਰਦਾ ਸੀ? ਬਲਦਾਂ ਰਾਹੀਂ ਕਰਦਾ ਸੀ ਨਾ। ਤੇ ਜੇ ਸਾਨੂੰ ਪਾਣੀ ਦੀ ਲੋੜ ਸੀ, ਖੂਹਾਂ ਨੂੰ ਗੇੜ ਕੇ ਤੇ ਉੱਥੇ ਵੀ ਬਲਦ ਲਾ ਲੈਣੇ, ਬੰਦੇ ਨੇ ਪਾਣੀ ਪ੍ਰਾਪਤ ਕਰ ਲੈਣਾ। ਕਿੰਨੇ ਕੰਮ ਲਏ ਨੇ ਉਹਦੇ ਤੋਂ। ਘੋੜਾ ਬੰਦੇ ਨੇ ਵਰਤਿਆ, ਕਿੰਨਾ ਸਫ਼ਰ ਕਰ ਜਾਂਦਾ ਸੀ ਬਹਿ ਕੇ ਉਹਦੇ ਤੇ। ਹੁਣ ਸਤਿਗੁਰੂ ਇੱਥੇ ਕਹਿੰਦੇ ਨੇ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਤ ਕੀਨ। ਤੇਰਾ ਜਨਮ ਸਖਾਰਤ ਕਦੋਂ ਹੋਣਾ, ਤੇਰਾ ਜਨਮ ਕਦੋਂ ਕਹਿੰਦੇ ਨੇ ਇਹ ਸਫਲਾ ਮੰਨਿਆ ਜਾਏਗਾ। ਜਦੋਂ ਕਹਿੰਦੇ ਤੂੰ ਮਾਲਕ ਦੇ ਪਰਮੇਸ਼ਰ ਦੇ ਗੁਣ ਗਾਏਗਾ, ਸੋ ਸੁਖੀਆ ਧੰਨ ਉਸ ਜਨਮਾ ਨਾਨਕ ਤਿਸ ਬਲਿਹਾਰੀ। ਉਹ ਸੁਖੀ ਹੈ, ਉਹਦਾ ਜਨਮ ਧੰਨਤਾ ਦੇ ਯੋਗ ਹੈ, ਜਿਹੜਾ ਮਾਲਕ ਦੇ ਪਰਮੇਸ਼ਰ ਦੇ ਗੁਣਾਂ ਨੂੰ ਗਾ ਰਿਹਾ ਹੈ, ਜਿਹਨੂੰ ਹੁਕਮ ਦੇ ਵਿੱਚ ਰਹਿਣਾ ਆ ਗਿਆ, ਜਿਹੜਾ ਮਾਲਕ ਦੇ ਪਰਮੇਸ਼ਰ ਦੇ ਭਾਣੇ ਦੇ ਵਿੱਚ, ਰਜ਼ਾ ਦੇ ਵਿੱਚ ਜ਼ਿੰਦਗੀ ਜਿਉ ਰਿਹਾ ਹੈ। ਗੁਣ ਗੋਬਿੰਦ ਗਾਇਓ ਨਹੀਂ, ਨਹੀਂ ਗਾਏ। ਹੁਣ ਗਾਉਣ ਦਾ ਅਰਥ ਕੀ ਹੈ? ਭਾਵ ਜੋ ਪੜ੍ਹ ਰਹੇ ਆ, ਜੋ ਸਮਝ ਰਹੇ ਆ, ਜੋ ਤੈਨੂੰ ਰੱਬ ਬਾਰੇ ਸਮਝ ਆ ਰਹੀ ਹੈ ਨਾ, ਉਹ ਵਾਲੇ ਗੁਣ ਆਪਣੇ ਜੀਵਨ ਦੇ ਵਿੱਚ ਲੈ ਕੇ ਆਉਣੇ ਨੇ। ਜਿਵੇਂ ਸੌਖਾ ਸਮਝਾਵਾਂ, ਸੰਗੀਤ ਦਾ ਤੇ ਸੁਰ ਦਾ ਬਹੁਤ ਗੁਰੂ ਪਿਆਰ ਵਾਲਿਓ ਜਿਹੜਾ ਇੱਕ ਸਾਰ ਹੋਣਾ ਬੜਾ ਜ਼ਰੂਰੀ ਹੈ। ਕੋਈ ਗਾ ਰਿਹਾ ਹੋਵੇ, ਸੁਰ ਦੇ ਵਿੱਚ ਨਾ ਨਾ ਹੋਵੇ, ਤਾਲ ਦੇ ਵਿੱਚ ਨਾ ਨਾ ਹੋਵੇ, ਬੇਸੁਰਾ ਗਾ ਰਿਹਾ ਹੋਵੇ, ਕਿਸੇ ਨੂੰ ਕੋਈ ਰਸ ਨਹੀਂ ਆਏਗਾ। ਪਤਾ ਲੱਗ ਜਾਂਦਾ ਨਾ ਕਿ ਕੰਬੀਨੇਸ਼ਨ ਨਹੀਂ ਹੈ ਦੋਨਾਂ ਦਾ ਆਪਸ ਵਿੱਚ। ਹੁਣ ਇਦਾਂ ਹੀ ਸਤਿਗੁਰੂ ਸਮਝਾਉਂਦੇ ਨੇ, ਕਹਿੰਦੇ ਨੇ ਮਾਲਕ ਦੇ ਗੁਣ ਗਾਉਣ ਦਾ ਕੀ ਅਰਥ ਹੈ? ਜਿਵੇਂ ਸੁਰ ਦਾ ਤੇ ਤਾਲ ਦਾ ਔਰ ਗਾਉਣ ਵਾਲੇ ਦਾ ਆਪਸ ਵਿੱਚ ਮਿਲਾਪ ਹੋਣਾ ਚਾਹੀਦਾ, ਤੇ ਇਦਾਂ ਹੀ ਜਦੋਂ ਅਸੀਂ ਮਾਲਕ ਦੇ ਪਰਮੇਸ਼ਰ ਦੇ ਗੁਣ ਗਾਉਣੇ ਨੇ ਨਾ, ਤੇ ਅਸੀਂ ਗੁਰੂ ਪਿਆਰ ਵਾਲੋ ਸੁਰ ਤੇ ਤਾਲ ਭਾਵ ਅਸੀਂ ਇੱਕ ਮਿੱਕ ਹੋਣਾ। ਇਹ ਨਹੀਂ ਕਿ ਰਸਨਾ ਤਾਂ ਗਾ ਰਹੀ ਹੈ, ਜ਼ਬਾਨ ਤਾਂ ਗਾ ਰਹੀ ਹੈ ਤੇ ਮਨ ਸ਼ਾਮਲ ਨਹੀਂ ਹੈ, ਮਨ ਕਿਤੇ ਹੋਰ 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 ਦੌੜ ਰਿਹਾ, ਮਨ ਕਿਤੇ ਹੋਰ ਸਫ਼ਰ ਕਰ ਰਿਹਾ। ਮਨ ਕਰਕੇ ਗਾਉਣਾ, ਮਨ ਨੂੰ ਹਾਜ਼ਰ ਕਰਕੇ, ਮਨ ਦੇ ਰਾਹੀਂ ਸਿਫਤ ਸਲਾਹ ਹੋਣੀ ਹੈ। ਅਸਲ ਜਿਹੜੀ ਸਿਫਤ ਸਲਾਹ ਨਾ ਰੱਬ ਦੀ, ਉਹ ਮਨੋਂ ਹੋਵੇਗੀ ਗੁਰੂ ਪਿਆਰ ਵਾਲਿਓ। ਜ਼ਬਾਨ ਤੋਂ ਤਾਂ ਇਕੱਲੇ ਸ਼ਬਦ ਬੋਲੇ ਜਾਣਗੇ, ਮੰਨਣਾ ਤਾਂ ਮਨ ਨੇ ਹੈ, ਅਸਰ ਤਾਂ ਮਨ ਤੇ ਹੋਣਾ ਚਾਹੀਦਾ ਸੀ ਨਾ। ਤੇ ਸਾਹਿਬ ਕਿਰਪਾ ਕਰਦੇ ਨੇ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਤ ਕੀਨ। ਤੇਰਾ ਜਨਮ ਭਾਈ ਵਿਅਰਥਾ ਜਾ ਰਿਹਾ, ਸਖਾਰਤ ਨਹੀਂ ਬਣਾਇਆ ਤੂੰ ਇਹਨੂੰ, ਮਿਲਿਆ ਹੈ ਇਹ ਜਨਮ, ਇਹਨੂੰ ਅਜ਼ਾਈ ਨਾ ਗਵਾ, ਇਸ ਜੀਵਨ ਦੀ ਬਾਜੀ ਨੂੰ ਸਮਝ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਇਹ ਤੈਨੂੰ ਤਾਂ ਵੇਲਾ ਵਕਤ ਮਿਲਿਆ ਸੀ ਮਾਲਕ ਦੇ ਨਾਲ, ਪਰਮੇਸ਼ਰ ਦੇ ਨਾਲ ਮਿਲਣ ਦਾ।
ਤੇ ਮਿਲੇਗਾ ਕਦੋਂ? ਜਦੋਂ ਮਨ ਕਰਕੇ, ਸੁਰਤ ਕਰਕੇ guru ਸ਼ਬਦ ਦੇ ਨਾਲ ਸਾਂਝ ਪਾਏਗਾ, ਜੁੜੇਗਾ। ਤੇ ਅੱਗੇ ਸਤਿਗੁਰੂ ਕਿਰਪਾ ਕਰਦੇ ਨੇ, ਕਹੋ ਨਾਨਕ ਹਰਿ ਭਜ ਮਨਾ, ਹੇ ਮੇਰਿਆ ਮਨਾ, ਜਿਹ ਵਿਧ ਜਲ ਕੋ ਮੀਨਾ। ਸਤਿਗੁਰੂ ਜੀ ਨੇ ਅੱਗੇ ਜੁਗਤ ਵੀ ਦੱਸ ਦਿੱਤੀ, ਕਹਿੰਦੇ ਨੇ ਕਿੱਦਾਂ ਗਾਉਣਾ ਹੈ। ਤਰੀਕਾ ਵੀ ਸਾਨੂੰ ਸਤਿਗੁਰੂ ਜੀ ਨੇ ਨਾਲ ਹੀ ਸਮਝਾ ਦਿੱਤਾ ਕਿ ਕਿੱਦਾਂ ਗਾਉਣਾ ਹੈ। ਜਿਹ ਵਿਧ ਜਲ ਕੋ ਮੀਨਾ, ਜਿਵੇਂ ਕਹਿੰਦੇ ਨੇ ਮੱਛੀ ਪਾਣੀ ਦੇ ਵਿੱਚ ਰਹਿੰਦੀ ਹੈ। ਹੁਣ ਜੇ ਮੱਛੀ ਪਾਣੀ ਦੇ ਵਿੱਚ ਰਹਿ ਰਹੀ ਹੈ ਨਾ, ਇਹਦਾ ਮਤਲਬ ਇਹ ਨਹੀਂ ਕਿ ਮੱਛੀ ਦੀ ਜਿਹੜੀ ਪਾਣੀ ਦੇ ਨਾਲ ਆਰਜੀ ਤੌਰ ਤੇ ਪ੍ਰੀਤ ਹੈ। ਨਹੀਂ, ਆਰਜੀ ਤੌਰ ਤੇ ਪ੍ਰੀਤ ਨਹੀਂ ਹੈ ਉਹਦੀ, ਉਹਦਾ ਕੋਈ ਵਿਖਾਵਾ ਨਹੀਂ ਹੈ, ਉਹਦੇ ਅੰਦਰ ਕੋਈ ਛਲ ਕਪਟ ਨਹੀਂ ਹੈ। ਪਾਣੀ ਨਾਲ ਉਹਦੀ ਜਿਹੜੀ ਪ੍ਰੀਤ ਹੈ ਨਾ, ਧੁਰ ਅੰਦਰ ਤੋਂ ਹੈ। ਉਹਨੂੰ ਪਤਾ ਕਿ ਜੇ ਮੈਂ ਪਾਣੀ ਤੋਂ ਬਾਹਰ ਜਾਂਦੀ ਹਾਂ ਨਾ ਤਾਂ ਮੇਰੀ ਮੌਤ ਹੈ। ਮੱਛੀ ਨੂੰ ਇਹ ਪਤਾ ਕਿ ਜੇ ਮੈਂ ਪਾਣੀ ਤੋਂ ਬਾਹਰ ਜਾਵਾਂ ਨਾ ਤਾਂ ਮੇਰੇ ਲਈ ਕਾਲ ਆ, ਮੇਰੇ ਲਈ ਮੌਤ ਹੈ। ਸਤਿਗੁਰੂ ਕਹਿੰਦੇ ਨੇ ਇਦਾਂ ਮਾਲਕ ਦੇ ਨਾਲ, ਪਰਮੇਸ਼ਰ ਦੇ ਨਾਲ ਕਹਿੰਦੇ ਨੇ ਤੇਰੀ ਇਦਾਂ ਦੀ ਪ੍ਰੀਤ ਹੋਣੀ ਚਾਹੀਦੀ ਸੀ। ਬਚਨ ਸਾਂਝੇ ਕਰਾਂ, ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੇ ਮਛਲੀ ਨੀਰ। ਹੇ ਮੇਰਿਆ ਮਨਾ, ਮਾਲਕ ਦੇ ਨਾਲ, ਪਰਮੇਸ਼ਰ ਦੇ ਨਾਲ ਕਹਿੰਦੇ ਨੇ ਤੇਰੀ ਪ੍ਰੀਤ ਇੰਨੀ ਗੂੜ੍ਹੀ ਹੋਣੀ ਚਾਹੀਦੀ ਸੀ, ਜਿੱਦਾਂ ਕਹਿੰਦੇ ਨੇ ਮੱਛੀ ਤੇ ਪਾਣੀ ਦੀ ਹੈ। ਜੈਸੀ ਮਛਲੀ ਨੀਰ, ਨੀਰ ਕਹਿੰਦੇ ਨੇ ਪਾਣੀ ਨੂੰ। ਜਿਉ ਅਧਿਕੋ ਤਿਉ ਸੁਖ ਘਣੋ। ਕਹਿੰਦੇ ਨੇ ਜਿੰਨਾ ਸਮੁੰਦਰ ਦੇ ਵਿੱਚ ਪਾਣੀ ਹੋਏਗਾ, ਅਧਿਕ ਤੋਂ ਭਾਵ ਬਹੁਤ ਜ਼ਿਆਦਾ, ਤਿਉ ਸੁਖ ਘਣੋ ਮਨ ਤਨ ਸ਼ਾਂਤ ਸ਼ਰੀਰ। ਕਹਿੰਦੇ ਨੇ ਜਿੰਨਾ ਸਮੁੰਦਰ ਦੇ ਵਿੱਚ ਪਾਣੀ ਜ਼ਿਆਦਾ ਹੋਏਗਾ ਨਾ, ਤੇ ਓਨਾ ਹੀ ਮੱਛੀ ਦੇ ਅੰਦਰ ਟਿਕਾ ਔਰ ਮੱਛੀ ਦੇ ਲਈ guru ਪਿਆਰ ਵਾਲਿਓ ਜਿਹੜਾ ਸੁੱਖ ਹੈ, ਸ਼ਾਂਤੀ ਹੈ ਉਹਦੇ ਲਈ। ਤੇ ਜਿਉਂ ਹੀ ਕਹਿੰਦੇ ਨੇ ਪਾਣੀ ਘਟਦਾ ਹੈ, ਮੱਛੀ ਨੂੰ ਫਿਕਰ ਪੈ ਜਾਂਦਾ, ਚਿੰਤਾ ਵੱਢ ਵੱਢ ਕੇ ਖਾਂਦੀ ਹੈ। ਹੁਣ ਗੱਲ ਮੱਛੀ ਦੀ ਕਰਕੇ ਸਤਿਗੁਰੂ ਜੀ ਸਮਝਾਉਣਾ ਤਾਂ ਸਾਨੂੰ ਚਾਹੁੰਦੇ ਨੇ ਪਿਆਰਿਓ, ਵੀ ਸਾਡੀ ਵੀ guru ਦੇ ਨਾਲ ਪ੍ਰੀਤ ਇਦਾਂ ਹੋਣੀ ਚਾਹੀਦੀ ਸੀ।
ਜੇ ਕਿਤੇ ਸੱਚ ਮੇਰੀ ਜ਼ਿੰਦਗੀ ਦੇ ਵਿੱਚੋਂ ਜਾਂਦਾ ਨਾ, ਤਾਂ ਮੈਨੂੰ ਵੀ ਲੱਗੇ ਕਿ ਮੈਂ ਆਤਮਿਕ ਤੌਰ ਤੇ ਮਰ ਰਿਹਾ। ਜਿਹੜਾ ਆ ਗੱਲ ਆ ਨਾ ਬੰਦੇ ਦੇ ਜਨਮ ਮਰਨ ਦੀ, ਕਿ ਬੰਦਾ ਜੰਮਦਾ ਮਰਦਾ ਜੀ ਬਾਰ-ਬਾਰ, ਅਜੂਨਾ ਵਾਲੀ ਵੀ ਗੱਲ ਜਦੋਂ ਬਾਣੀ ਨੂੰ ਸਮਝਾਂਗੇ, ਇਹੀ ਮੌਤ ਹੈ। ਜਦੋਂ ਸੱਚ ਦੇ ਨਾਲੋਂ ਬੰਦਾ ਟੁੱਟਦਾ, ਫਿਰ ਪਤਾ ਨਹੀਂ ਇਹਨੂੰ ਕਿੰਨੇ ਕੁ ਤਰ੍ਹਾਂ ਦੀ ਜਿਹੜੀ ਮੌਤ ਆਉਂਦੀ ਹੈ, ਕਿੰਨੀ ਕੁ ਵਾਰੀ ਮਰਦਾ। ਸਤਿਗੁਰੂ ਕਹਿੰਦੇ ਨੇ, ਸਤਿਗੁਰੂ ਕਹਿੰਦੇ ਨੇ, ਜਿਉ ਅਧਕੋ ਤਿਉ ਸੁਖ ਘਣੋ, ਮਨ ਤਨ ਸ਼ਾਂਤ ਸਰੀਰ, ਬਿਨ ਜਲ ਘੜੀ ਨਾ ਜੀਵਈ, ਪ੍ਰਭ ਜਾਣੇ ਅਬ ਪੀਰ। ਕਹਿੰਦੇ ਨੇ ਪਾਣੀ ਤੋਂ ਬਿਨਾ, ਬਿਨ ਜਲ ਘੜੀ, ਹੁਣ ਘੜੀ ਕਿੰਨਾ ਕੁ ਸਮਾਂ ਹੁੰਦਾ ਗੁਰੂ ਪਿਆਰ ਵਾਲੇ? ਕਹਿੰਦੇ ਨੇ ਇੱਕ ਸਕਿੰਟ ਵੀ ਉਹ ਪਾਣੀ ਤੋਂ ਨਹੀਂ ਰਹਿ ਸਕਦੀ ਬਿਨਾ। ਬਿਨ ਜਲ ਘੜੀ ਨਾ ਜੀਵਈ, ਪ੍ਰਭ ਜਾਣੇ ਅਬ ਪੀਰ। ਕਹਿੰਦੇ ਉਹਦੀ ਅੰਦਰ ਦੀ ਪੀੜ ਆ ਨਾ, ਫਿਰ ਉਹ ਰੱਬ ਹੀ ਜਾਣਦਾ ਹੈ, ਜਾਂ ਮੱਛੀ ਜਾਣਦੀ ਹੈ ਜਾਂ ਫਿਰ ਰੱਬ ਜਾਣਦਾ ਹੈ। ਤੇ ਇਦਾਂ ਹੀ ਆ ਭਾਈ, ਜਿਨ੍ਹਾਂ ਨੇ ਰੱਬ ਦੇ ਨਾਲ ਪ੍ਰੀਤ ਪਾ ਲਈ ਨਾ ਸੱਚੇ ਮਨੋਂ, ਜਿਨ੍ਹਾਂ ਦਾ ਮਾਲਕ ਦੇ ਨਾਲ, ਪਰਮੇਸ਼ਰ ਦੇ ਨਾਲ ਪਿਆਰ ਪੈ ਗਿਆ ਨਾ, ਤੇ ਉਹਨਾਂ ਦੇ ਜੀਵਨ ਦੇ ਵਿੱਚ ਵੀ ਫਿਰ ਇਹ ਕੁਝ ਦੇਖਣ ਨੂੰ ਮਿਲਦਾ। ਜੇ ਕਿਤੇ ਮਾਲਕ ਪਰਮੇਸ਼ਰ ਉਹਨਾਂ ਨੂੰ ਵਿਸਰਦਾ ਨਾ, ਤਾਂ ਫਿਰ ਉਹ ਵੀ ਇਹ ਵਚਨ ਕਹਿ ਉੱਠਦੇ ਨੇ ਕਿ ਮਾਲਕ ਜੀ, ਪਰਮੇਸ਼ਰ ਜੀ, ਆਖਾਂ ਜੀਵਾਂ ਬਿਸਰੈ ਮਰ ਜਾਉ। ਮੈਨੂੰ ਵੀ ਲੱਗਦਾ ਕਿ ਜਦੋਂ ਮਾਲਕ ਜੀ, ਪਰਮੇਸ਼ਰ ਜੀ, ਮੈਂ ਆਖਾਂ ਜੀਵਾਂ, ਭਾਵ ਤੇਰੀ ਸਿਫਤ ਸਲਾਹ, ਤੇਰੀ ਵਡਿਆਈ, ਭਾਵ ਤੇਰੇ ਉਪਦੇਸ਼ ਦੇ ਨਾਲ ਜੁੜਿਆ ਹੋਇਆ, ਮੈਨੂੰ ਲੱਗਦਾ ਕਿ ਮੈਂ ਆਤਮਿਕ ਤੌਰ ਤੇ ਜਿਉਂਦਾ, ਬਿਸਰੈ ਮਰ ਜਾਉ, ਤੇ ਮੈਨੂੰ ਵੀ ਲੱਗਦਾ ਕਿ ਮੈਂ ਵੀ ਆਤਮਿਕ ਤੌਰ ਤੇ ਮਰ ਚੁੱਕਾ ਹਾਂ। ਇਦਾਂ ਦੀ ਸਤਿਗੁਰੂ ਕਹਿੰਦੇ ਨੇ ਤੇਰੀ ਪ੍ਰੀਤ ਹੋਣੀ ਚਾਹੀਦੀ ਹੈ। ਹੋਰ ਸਾਂਝੇ ਕਰਾਂ ਸਤਿਗੁਰੂ ਜੀ ਦੇ ਪਾਵਨ ਵਚਨ, ਸਮਾਪਤੀ ਵੱਲੀ ਆਈਏ। ਮੀਨ ਪਕਰ ਫਾਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ, ਤਉ ਨਾ ਬਿਸਰਿਓ ਪਾਨੀ। ਕਹਿੰਦੇ ਨੇ ਮੱਛੀ ਹੈ ਨਾ, ਦੇਖ ਕਹਿੰਦੇ ਨੇ ਮੱਛੀ ਦੀ ਪ੍ਰੀਤ, ਕਹਿੰਦੇ ਨੇ ਦੇਖ ਕਹਿੰਦੇ ਨੇ ਮੱਛੀ ਦਾ ਕਿੰਨਾ ਸਨੇਹ ਹੈ ਪਾਣੀ ਦੇ ਨਾਲ। ਮੀਨ ਪਕਰ ਫਾਕਿਓ ਅਰ ਕਾਟਿਓ। ਹੁਣ ਕਿਸੇ ਨੇ ਗੁਰੂ ਪਿਆਰ ਵਾਲੋ ਮਛੇਰੇ ਨੇ ਜਾਲ ਲਾਇਆ, ਮੱਛੀ ਫੜ ਲਿਆਂਦੀ, ਘਰੇ ਕੀ ਲਿਆ ਕੇ ਕੀਤਾ, ਉਹਨੂੰ ਟੋਟੇ ਟੋਟੇ ਕਰਕੇ ਵੱਢਤਾ। ਫਾਕਿਓ ਅਰ ਕਾਟਿਓ, ਫਾੜੀਆਂ ਕਰ ਦਿੱਤੀਆਂ ਉਹਦੀਆਂ। ਮੀਨ ਪਕਰ ਫਾਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ। ਕਈ ਤਰ੍ਹਾਂ ਕਰਕੇ ਉਹਨੇ ਰਿੰਨ ਲਈ ਆਪਣੇ ਆਪਣੇ ਤਰੀਕੇ ਦੇ ਨਾਲ।
ਮੀਨ ਪਕਰ ਫਾਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ, ਤਉ ਨਾ ਬਿਸਰਿਓ ਪਾਨੀ। ਦੇਖੋ, ਕਹਿੰਦੇ ਨੇ ਟੋਟੇ ਟੋਟੇ ਹੋ ਗਈ, ਬਰੀਕ ਬਰੀਕ ਟੋਟੇ ਕਰਕੇ ਬੰਦੇ ਨੇ ਖਾ ਲਿਆ ਉਹਨੂੰ। ਤੇ ਮੱਛੀ ਦੀ ਅਜੇ ਵੀ ਪ੍ਰੀਤ ਪਾਣੀ ਨਾਲ ਹੀ ਹੈ। ਤੇ ਗੁਰੂ ਪਿਆਰ ਵਾਲੋ, ਜਿਹਨੇ ਖਾਧੀ ਹੈ ਨਾ, ਮੁੜ ਦੁਬਾਰਾ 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 ਪਾਣੀ ਪੀ ਰਿਹਾ ਉਹ। ਤੇ ਸਤਿਗੁਰੂ ਕਹਿੰਦੇ ਨੇ ਤੇਰੀ ਵੀ ਪ੍ਰੀਤ ਉਹ ਮਾਲਕ ਦੇ ਨਾਲ ਹੋਣੀ ਚਾਹੀਦੀ ਹੈ। ਇਤਿਹਾਸ ਸਾਡੇ ਸਾਹਮਣੇ ਆ, ਸਾਡੇ ਸਿੱਖਾਂ ਨੇ ਕੁਰਬਾਨੀਆਂ ਦਿੰਦਿਆਂ ਹੋਇਆਂ, ਸੱਚ ਦੇ ਮਾਰਗ ਤੇ ਰਾਹ ਤੇ ਚੱਲਦਿਆਂ ਹੋਇਆਂ ਬੰਦ ਬੰਦ ਕਟਾ ਲਏ ਜੀ, ਖੋਪਰੀਆਂ ਲਹਾਈਆਂ, ਚਰਖੀਆਂ ਤੇ ਚਾੜ੍ਹੇ ਗਏ, ਪਰ ਸੱਚ ਨੂੰ ਨਹੀਂ ਵਿਸਾਰਿਆ। ਕੁਰਬਾਨ ਹੋ ਗਏ sikhi ਤੋਂ। ਇਸੇ ਕਰਕੇ ਪੜ੍ਹਦੇ ਆ ਬਾਣੀ ਦੇ ਵਿੱਚ ਕਿ ਜਿਨ੍ਹਾਂ ਨੇ sikhi ਸਿਦਕ ਨਿਭਾਇਆ, ਆਹ ਵਾ ਸਿਦਕ ਨਿਭਾ ਦੇਣਾ। ਮੈਂ ਕੱਲ੍ਹ ਦੀ ਘਟਨਾ ਵਾ ਆਪ ਜੀ ਦੇ ਸਾਹਮਣੇ, ਪਰਸੋਂ ਚੌਥੇ ਦੀ, ਧੰਨਵਾਦ ਆ ਉਹ ਬੱਚੀ ਦਾ, ਆ ਜਿਹੜੀ ਜੈਪੁਰ ਦੇ ਵਿੱਚ ਪੇਪਰ ਦੇਣ ਗਈ ਸੀ ਜੱਜ ਦਾ, ਤੁਹਾਡੇ ਸਾਹਮਣੇ ਹੀ ਆ ਘਟਨਾ ਵਾਪਰੀ ਹੈ। ਉਹ ਠੀਕ ਹੈ, ਸਾਡੇ ਨਾਲ ਘੱਟ ਗਿਣਤੀਆਂ ਕਰਕੇ ਜਿਹੜਾ ਵਾ ਇਹ ਧੱਕਾ ਲੰਮੇ ਸਮੇਂ ਤੋਂ ਹੁੰਦਾ ਆ ਰਿਹਾ ਤੇ ਅੱਜ ਵੀ ਹੋ ਰਿਹਾ। ਜਿੰਨਾ ਚਿਰ ਅਸੀਂ ਜਾਗਦੇ ਨਹੀਂ, ਜਿੰਨਾ ਚਿਰ ਅਸੀਂ ਆਪ ਇਕੱਠੇ ਨਹੀਂ ਹੁੰਦੇ। ਤੇ ਬੱਚੀ ਨੇ ਜਦੋਂ ਜੱਜ ਦਾ ਪੇਪਰ ਦੇਣਾ ਸੀ, ਅੰਮ੍ਰਿਤ ਉਹਦਾ ਛਕਿਆ ਸੀ, ਦਸਤਾਰ ਉਹਦੇ ਬੰਨ੍ਹੀ ਹੋਈ ਸੀ, ਸ੍ਰੀ ਸਾਹਿਬ ਪਾਈ ਸੀ, ਕੜਾ ਪਾਇਆ ਸੀ। ਕਹਿੰਦੇ ਨੇ ਤੁਸੀਂ ਪੇਪਰ ਨਹੀਂ ਦੇ ਸਕਦੇ। ਕਹਿੰਦੇ ਨੇ ਕਿਉਂ? ਕਹਿੰਦੇ ਨੇ ਤੁਸੀਂ ਆਹ ਜਿਹੜੇ ਸ਼ਸਤਰ ਪਹਿਨੇ ਹੋਏ ਨਾ, ਤੁਹਾਨੂੰ ਇਹ ਲਾਹੁਣੇ ਪੈਣਗੇ। ਉਹ ਕੁੜੀ ਨੇ ਅੱਗੋਂ ਸਵਾਲ ਕੀਤਾ ਵੀ ਕੋਈ ਗੱਲ ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ, ਤੁਹਾਡੇ ਕੋਲ ਕੋਈ ਲਿਖਤ ਹੈਗੀ ਹੈ ਤਾਂ ਤੁਸੀਂ ਮੈਨੂੰ ਦੇ ਦਿਓ ਤੇ ਮੈਨੂੰ ਦਿਖਾ ਦਿਓ ਵੀ ਤੁਹਾਡੇ ਜਿਹੜਾ ਕਿਸੇ ਲਿਖਤ ਦੇ ਵਿੱਚ ਇਦਾਂ ਲਿਖਿਆ ਵੀ ਕਿ ਜਿਹੜੇ ਬੱਚੇ ਨੇ ਪੇਪਰ ਦੇਣਾ ਵਾ ਕਿ ਉਹ ਜੇ ਗੁਰਸਿੱਖ ਹੈ ਤਾਂ ਆਪਣੇ ਸ਼ਸਤਰ ਲਾਹ ਕੇ ਜਿਹੜਾ ਪੇਪਰ ਦੇ ਸਕਦਾ, ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਕੋਈ ਗੱਲ ਨਹੀਂ ਤਾਂ ਉਤਾਰ ਦਵਾਂਗੀ। ਪਰ ਲਿਖਤ ਉਹਨਾਂ ਕੋਲੇ ਕੋਈ ਨਹੀਂ ਸੀ। ਬਸ ਨਫ਼ਰਤ ਹੈ ਸਾਡੇ ਅੰਦਰ, ਈਰਖਾ ਹੈ ਭਰੀ ਹੋਈ। ਉਹ ਲੜਕੀ ਨੂੰ ਪੇਪਰ ਨਾ ਦੇਣ ਦਿੱਤਾ ਗਿਆ, ਪਰ ਉਹਨੇ ਪਰਵਾਹ ਨਹੀਂ ਕੀਤੀ। ਗੁਰੂ ਪਿਆਰ ਵਾਲਿਓ, ਉਹ ਸੋਚਦੀ ਹੈ ਕਿ ਜੇ ਮੈਂ ਅੱਜ ਇੱਥੇ ਜਿਹੜਾ ਨਾ ਆਪਣੇ ਨਾਲ ਸਿੱਖ ਇੱਥੇ ਜਿਹੜਾ ਕਿਤੇ ਮੈਂ ਸਮਝੌਤਾ ਕਰ ਲਵਾਂ sikhi ਦੇ ਨਾਲ, ਤੇ ਅੱਗੇ ਜਦੋਂ ਮੈਂ ਜੱਜ ਬਣਾਂਗੀ, ਫਿਰ ਮੈਂ ਪਤਾ ਨਹੀਂ ਕਿੰਨੇ ਕੁ ਸਮਝੌਤੇ ਕਰਾਂਗੀ ਇਦਾਂ ਦੇ ਗਲਤ। ਦੇਖੋ ਤੁਸੀਂ ਉਸ ਕੁੜੀ ਦੀ ਕੁਰਬਾਨੀ ਦੇਖੋ ਕਿੱਡੀ ਆ ਭੈਣ ਦੀ। ਉਹਨੇ ਸਮਝੌਤਾ ਨਹੀਂ ਕੀਤਾ sikhi ਦੇ ਨਾਲ। ਗੁਰੂ ਪਿਆਰ ਵਾਲਿਓ, ਕਹਿੰਦੀ ਇੱਥੇ ਮੇਰਾ ਕੋਈ ਸਮਝੌਤਾ ਨਹੀਂ, ਠੀਕ ਆ, ਤੁਸੀਂ ਪੇਪਰ ਨਹੀਂ ਲੈਣਾ ਤਾਂ ਮੈਂ ਨਹੀਂ ਦਿੰਦੀ ਪੇਪਰ। ਛੱਡ ਕੇ ਆ ਗਈ। ਸਿਜਦਾ ਜੀ ਉਸ ਭੈਣ ਨੂੰ। ਆ ਹੈ sikhi ਸਿਦਕ ਨਿਭਾਉਣਾ, ਪਿਆਰ ਕਰਨਾ guru ਦੇ ਨਾਲ, guru ਦੀ sikhi ਨੂੰ ਸਮਰਪਿਤ ਹੋਣਾ। ਇਹਨੂੰ ਕਿਹਾ ਸਤਿਗੁਰੂ ਨੇ, ਕਹਿੰਦੇ ਨੇ ਵੀ ਏਦਾਂ ਸਮਰਪਿਤ ਹੋ ਭਾਈ।
ਤੇ ਇਹਦੇ ਵਿੱਚ ਇੱਕ ਗੱਲ ਹੋਰ ਵੀ ਹੈ ਕਿ ਸਾਨੂੰ ਭਾਈ ਇਕੱਠੇ ਹੋਣਾ ਪੈਣਾ, ਕਿਉਂਕਿ ਘੱਟ ਗਿਣਤੀਆਂ ਦੇ ਨਾਲ ਹਮੇਸ਼ਾ ਤੋਂ ਇਹ ਧੱਕਾ ਸਾਡੇ ਨਾਲ ਹੁੰਦਾ ਰਿਹਾ ਤੇ ਅੱਜ ਵੀ ਹੋ ਰਿਹਾ ਹੈ। ਸੰਵਿਧਾਨ ਦੇ ਵਿੱਚ ਨਹੀਂ ਲਿਖਿਆ ਹੋਇਆ, ਸੰਵਿਧਾਨ ਦੇ ਵਿੱਚ ਇਹ ਨਹੀਂ ਲਿਖਿਆ ਹੋਇਆ ਕਿ ਹਾਂ ਕਿ ਕੋਈ ਸ਼ਸਤਰਧਾਰੀ ਬੰਦਾ ਜਿਹੜਾ ਵਾ ਕਿਸੇ ਐਗਜ਼ਾਮ ਦੇ ਵਿੱਚ ਨਹੀਂ ਬਹਿ ਸਕਦਾ। ਇਹਦੀ ਸਾਨੂੰ ਪ੍ਰਾਇਓਰਟੀ ਹੈ ਜਿਹੜੀ ਮਿਲ ਚੁੱਕੀ ਹੈ, ਸਰਕਾਰ ਨੇ ਸਾਨੂੰ ਪ੍ਰਾਇਓਰਟੀ ਦੇ ਦਿੱਤੀ ਹੈ ਕਿ ਹਾਂ ਤੁਸੀਂ ਪਾ ਸਕਦੇ ਹੋ। ਪਰ ਜਿਨ੍ਹਾਂ ਦੀਆਂ ਨਜ਼ਰਾਂ ਦੇ ਵਿੱਚ ਸਿੱਖ ਪਹਿਲਾਂ ਵੀ ਗੁਰੂ ਪਿਆਰ ਵੱਲੋਂ ਰੜਕਦਾ ਸੀ ਨਾ, ਉਹਦੀਆਂ ਨਜ਼ਰਾਂ ਦੇ ਵਿੱਚ ਸਿੱਖ ਅੱਜ ਵੀ ਰੜਕ ਰਿਹਾ ਏ। ਭਾਵੇਂ ਕਿ ਅਸੀਂ ਇਹਨਾਂ ਨਾਲ ਸਾਰਾ ਕੁਝ ਭੁਲਾ ਕੇ ਅਸੀਂ ਫਿਰ ਇਹਨਾਂ ਨੂੰ ਗਲ ਨਾਲ ਲਾਇਆ, ਪਰ ਅਗਲਿਆਂ ਨੇ ਨਹੀਂ ਲਾਇਆ ਜੀ ਹਲੇ ਤੱਕ ਵੀ। ਤੇ ਸਤਿਗੁਰੂ ਕਿਰਪਾ ਕਰਦੇ ਨੇ, ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਜਿੱਦਾਂ ਮੱਛੀ ਦਾ ਪਾਣੀ ਦੇ ਨਾਲ ਸਨੇਹ ਹੈ, ਪਿਆਰ ਹੈ, ਆਰਜੀ ਤੌਰ ਤੇ ਨਹੀਂ ਹੈ, ਕਿ ਵਿਖਾਵਾ ਨਹੀਂ ਹੈ। ਸਿੱਖਾ, ਇਦਾਂ ਵੀ ਕਹਿੰਦੇ ਨੇ ਤੇਰਾ guru ਨਾਲ, ਮਾਲਕ ਨਾਲ, ਪਰਮੇਸ਼ਰ ਦੇ ਨਾਲ ਸਨੇਹ ਦਿਲੋਂ ਹੋਵੇ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੈ, ਵਿਸਰਿਆ ਜਿਨ ਨਾਮ ਸੇ ਭੋਏ ਭਾਰ ਥੀਐ। ਸੋ ਆਓ, ਇਤਨੀਆਂ ਬੇਨਤੀਆਂ ਪ੍ਰਵਾਨ। ਸਭ ਸਿੱਖ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟਾਨ ਸ਼ੁਕਰਾਨਾ ਮੇਰੇ ਪਾਤਸ਼ਾਹ ਜੀ ਦਾ, ਜਿਨ੍ਹਾਂ ਦੀ ਕਿਰਪਾ ਦੇ ਸਦਕਾ ਆਪਾਂ ਜਿਹੜੀ ਅੱਜ 350 ਸਾਲਾਂ ਨੂੰ ਸਮਰਪਿਤ guru ਸਾਹਿਬ ਜੀ ਦੇ ਆਪਾਂ ਉਹਨਾਂ ਦੇ ਸ਼ਬਦਾਂ ਦੀ ਵਿਚਾਰ ਦੇ ਨਾਲ ਜਿਹੜਾ ਵਾ ਜੁੜਨਾ ਕੀਤਾ ਹੈ, ਆਰੰਭਤਾ ਕੀਤੀ ਹੈ। ਸਤਿਗੁਰੂ ਆਪਣੇ ਇਹ ਕਾਰਜ ਸਾਡੇ ਸਭਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਆਪ ਸੰਪੂਰਨ ਕਰਵਾ ਲੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।